ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ ਪੜ ਦਿੰਦਾ ਨਹੀਂ ਮੈਂ।
ਆਹ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ?
ਹੈਲੋ।
ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਤੂੰ ਆ
ਕਰਦੇ ਆ ਤੁਸੀਂ ਕੱਟੋ ਜਾਂ ਫੋਨ ਦੋ ਮੇਰਾ ਚਲਾਨ ਕੱਟੋ। ਤੁਸੀਂ ਗੁੱਟੀ ਤੁਸੀਂ ਗੁੱਟੀ ਕੱਟਣ ਦੀ ਗੁੱਟੀ ਕੱਟਣ ਦੀ ਕੀ ਗੱਲ ਕਰਦੇ ਆ?
ਚਲਾਨ ਨਹੀਂ ਕੱਟੂੰਗਾ।
ਤੁਸੀਂ ਗੁੱਟੀ ਕੱਟਣ ਦੀ ਕੀ ਗੱਲ ਕਰਦੇ?
ਕਦੋਂ ਗੁੱਟੀ ਕੱਟਣ
ਉਹ ਹੁਣੇ ਦਾ ਗੁੱਟੀ ਕੱਟਣ ਕਿੱਦਾਂ ਆ ਗਏ ਤੁਸੀਂ?
ਹੈਲੋ।
ਸਰ- ਸਰਦਾਰ ਤੇ ਕਿੱਦਾਂ ਆ ਗਏ?
ਮੈਂ ਤੂੰ ਕਦੋਂ ਗੁੱਟੀ
ਕਹਿੰਦਾ ਤੂੰ ਕਿੱਦਾਂ ਗੁੱਟੀ ਤੂੰ ਗੁੱਟੀ ਪੱਟਣ ਕਿੱਦਾਂ ਗਿਆ? ਤੂੰ ਤੂੰ ਫੋਨ ਮੇਰਾ ਅੱਜ ਗੁੱਟੀਆਂ ਪੱਟਣ ਤੱਕ ਜਾਂਦਾ ਦੇਖ ਲੋ ਹੈ ਸਰਦਾਰ ਤੂੰ ਸਰਕਾਰੀ ਹੁੰਦਾ ਸਰ।
ਚਲਾਕੀ ਨਹੀਂ ਕਰਨੀ।
ਹੱਥ ਤੇ ਮੇਰਾ ਫੋਨ ਫੜਾ, ਮੈਂ ਹੁਣੇ ਕਰਦਾ।
ਲਾਇਸੈਂਸ ਨੰਬਰ ਦੇਖਣਾ ਤੇਰਾ।
ਲਾਇਸੈਂਸ ਨੰਬਰ ਮੈਂ ਲਿਖਾਉਣਾ, ਲਿਖਾ ਲੈ ਫੜਾ।
ਦਿਖਾ। ਲਾਇਸੈਂਸ ਨੰਬਰ ਲਿਖਾ।
ਆ ਤੂੰ ਵੀ ਗੁੱਟੀ ਪੱਟਣ ਤੱਕ ਜਾਂਦਾ ਭਾਜੀ। ਮੈਂ
ਕਿੰਨਾ ਮੁੰਡਾ ਉਹਦਾ ਡਰਾਮਾ ਕਰੀ ਜਾਂਦਾ ਇਹ।
ਉਹ ਦੇਖ ਸਕਦੇ ਹੋ ਭਾਰੀ ਹੰਗਾਮਾ
ਲਾਇਸੈਂਸ ਨੰਬਰ ਦੇ ਮੈਨੂੰ ਯਾਰ ਆਪਣਾ। ਲਾਇਸੈਂਸ ਨੰਬਰ ਦੇ ਮੈਨੂੰ ਆਪਣਾ। ਇਹ ਕਾਕਾ ਡਰਾਮੇ ਕਰੀ ਜਾਂਦਾ ਯਾਰ ਇਹ ਕੱਲਾ ਹੀ। ਤੈਨੂੰ ਕਿਹੜੀ ਕਿਹਾ ਗੁੱਟੀ ਪੱਟਣ ਨੂੰ? ਨਾ ਤੇਰੀ ਗੁੱਟੀ ਦਾ ਨਾਂ ਲਿਆ। ਮੈਂ ਕਿਹਾ ਤੂੰ ਸਰਦਾਰ ਹੋ ਗਿਆ, ਮੈਂ ਕਿਹਾ ਕੰਮ ਕਰਨ ਦਿਆ।
ਤੂੰ ਰੌਲਾ ਨਾ ਪਾ, ਜਿਹੜੀ ਤੈਨੂੰ ਚੀਜ਼ ਮੰਗੀ ਉਹਨੂੰ ਦਿਖਾ।
ਤੂੰ ਆਪਣਾ ਲਾਇਸੈਂਸ ਨੰਬਰ ਦੇ ਯਾਰ ਮੈਨੂੰ।
ਮੈਂ ਮੈਂ ਕਹੀ ਜਾਂਦਾ।
ਉਹ ਯਾਰ ਇਹਨੂੰ ਮੁੰਡਿਆਂ ਨੂੰ ਪੁੱਛੋ ਇਹਨਾਂ ਨੂੰ ਸਾਰੇ
ਕਰੀ ਜਾਂਦਾ। ਐਦਾਂ ਦਾ ਕੋਈ ਗਲਤ ਬੰਦਾ ਨਹੀਂ ਹੁੰਦਾ ਵੀ ਤੂੰ ਪੈਰੀ ਹੱਥ ਲਾਵੇਂ ਤਾਂ
ਭਾਜੀ, ਉਹ ਬੋਲੀ ਜਾਂਦੇ ਮੈਨੂੰ ਕਹਿੰਦੇ
ਇਹ ਕੀ ਕਰਦਾ ਕੰਮ ਕਰਦੇ ਯਾਰ, ਘਰੇ ਰੁਪਈਏ ਲੈ ਕੇ ਜਾਂਦੇ ਯਾਰ।
ਨਹੀਂ ਭਾਜੀ।
ਜਿਹੜਾ ਹੁਕਮ ਹੈ ਤਾਂ ਤੋਂ ਮਿਲੀ ਜਾਂਦਾ।
ਤੂੰ ਕਾਕਾ ਆਪਣਾ ਲਾਇਸੈਂਸ ਨੰਬਰ ਦੇ। ਲਾਇਸੈਂਸ
ਦੇਖ ਸਕਦੇ ਹੋ ਮੌਕੇ ਤੇ ਭਾਰੀ ਹੰਗਾਮਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਯਾਰ ਉਹਦਾ ਲਾਇਸੈਂਸ ਨੰਬਰ ਹੀ ਲਿਖਾ ਲੈਂਦੇ ਆ ਇਹ ਜਿੰਨਾ।
ਤੀਹ ਸਤਾਰਾਂ ਤੇਈ
ਕੀ ਪੈ ਗਿਆ ਡਰ?
ਉਹ ਫੇਮਸ ਹੋ ਗਿਆ।
ਇੱਕ ਬੰਦੇ ਵਿੱਚ ਕਿੰਨੇ
ਯਾਰ ਆਪੇ ਹੀ ਪੈਸਿਆਂ ਦਾ ਨਾਂ ਲਈ ਜਾਂਦਾ, ਆਪੇ ਕਦੇ ਮੈਂ ਨਾ ਇਹਨੂੰ ਨਾ ਇਹਨੂੰ ਪੈਸਿਆਂ ਦਾ ਨਾਂ ਕੋਈ ਲਿਆ ਨਾ ਕੋਈ ਗੱਲ। ਇਹਨੂੰ ਮੈਂ ਕਿਹਾ ਜੇ ਨਾਰਮਲ ਵੀ ਚਲਾਨ ਤੇਰਾ ਕੱਟਿਆ ਨਾ, ਨਾਰਮਲ ਵੀ ਇੱਕ ਹਜ਼ਾਰ ਦਾ ਚਲਾਨ। ਇਹ ਕਦੀ ਕਹਿੰਦਾ ਦੋ ਸੌ ਲੈ ਲਓ, ਕਦੀ ਕੁਛ ਲੈ ਲਓ, ਪ੍ਰੈਸਾਂ ਦੇ ਸਾਹਮਣੇ ਕਹਿਣ ਡਿਆ ਇਹ।
ਅਸੀਂ ਤੇਰੇ ਦੋ ਦੋ ਦੇ ਭੁੱਖੇ ਆ, ਲੱਖ ਲੱਖ ਰੁਪਏ ਭੁੱਖੇ।
ਆਪੇ ਹੀ ਡਰਾਮਾ ਕਰੀ ਜਾਂਦਾ ਆ। ਮੁੰਡਿਆਂ ਨੂੰ ਪੁੱਛ ਲਓ, ਕੋਲ ਖੜੇ ਆ, ਆਪੇ ਡਰਾਮਾ ਕਰੀ ਜਾਂਦਾ ਉਹ।
ਇਹ ਕਿਹੜਾ ਕੋਈ ਘਰ ਦਾ ਕੰਮ ਕਰਦੇ ਹੋ ਤੈਨੂੰ ਹਲ ਜੋੜਦੇ ਲੈ ਕੇ?
ਭਾਜੀ ਪਤਾ ਸਾਡੇ ਨਹੀਂ ਖੜੇ, ਪਰ ਜਿਹੜੀ ਗੱਲ ਸਹੀ ਉਹ ਤਾਂ ਕਰਨਾ ਹੈ।
ਆ ਦੇਖ, ਆ ਦੇਖ, ਇਹ ਕੇਨ ਕਿਆ ਗੁੱਟੀ ਆ?
ਭਾਜੀ ਹੁਣ ਮੈਨੂੰ ਕਹਿੰਦਾ ਕਹਿੰਦਾ ਤੇਰੀ ਗੁੱਟੀ ਪੱਟ ਦੇਣੀ ਭਾਜੀ
ਤੈਨੂੰ ਫਿਰ
ਪਹਿਲਾਂ
ਵੀਡੀਓ
ਸਾਬਤ ਕਰ ਦੇ ਗੁੱਟੀ ਦਾ।
ਉਹ ਯਾਰ ਮੇਰੀ ਗੱਲ ਐ ਨਹੀਂ ਵੀਰੇ, ਮੇਰੀ ਗੱਲ ਸੁਣ,
ਬਣਦੀ ਭਾਜੀ ਦੱਸੋ।
ਗੁੱਟੀ ਦਾ ਕਿਉਂ?
ਮੈਂ ਪਹਿਲਾਂ ਆਂਦੇ ਨੂੰ ਨਹੀਂ ਭਾਜੀ
ਮੇਰੀ ਗੱਲ
ਮੈਂ ਕਿਹਾ ਤੂੰ ਸਰਦਾਰ
ਗਲਤੀ
ਤਾਂ ਸੁਣ ਲੈ।
ਹੋ ਗਿਆ, ਮੈਂ ਕਿਹਾ ਤੂੰ ਝੂਠ ਦੀ ਆਈ ਕਹੀ ਜਾਂਦਾ।
ਉਹ ਮੇਰੀ ਮੇਰੀ ਗੱਲ ਤਾਂ ਸੁਣ ਲੈ ਇੱਕ, ਤੂੰ ਸਕੂਟਰੀ ਤੇ ਆਇਆ, ਐਦਾਂ ਦਾ ਪਾਗਲ ਬੰਦਾ ਆਪ ਨਹੀਂ ਹੈਗੇ
ਮੈਂ ਕਿਹਾ ਤੂੰ
ਭਾਜੀ ਮੇਰੀ ਗਲਤੀ ਨਹੀਂ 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 ਨਹੀਂ
ਵੀ ਤੈਨੂੰ ਕੋਈ ਗਾਲ ਦੇਤੀ ਕੱਢ ਕੇ ਜਾਂ ਤੈਨੂੰ ਐ ਤੁਰੇ ਜਾਂਦੇ ਨੂੰ ਕਹਿਤਾ ਵੀ
ਜਾਂ ਤੈਨੂੰ
ਮੇਰੀ ਗਲਤੀ ਇਹ ਸੀ, ਮੈਂ ਹੱਥ 'ਚ ਫੋਨ ਫੜ ਲਿਆ
ਤੇਰੀ
ਕੀ ਆ ਮੇਰੀ
ਉੱਥੋਂ ਦੇਖ ਕੇ ਮੈਂ ਫੋਨ ਹੱਥ 'ਚ ਪਾ ਲਿਆ, ਮੈਂ ਜੇਬ 'ਚ ਪਾਉਣ ਦਾ ਮੌਕਾ ਨਹੀਂ।
ਦੇਖਿਆ ਕਾਹਨੂੰ ਗੱਲ ਕਰਦੇ ਕਰਦੇ ਫੜ ਕੇ ਲਿਆਉਂਦੇ ਹੁੰਦੇ ਹੋ ਬੰਦੇ ਯਾਰ ਇਹ ਲੋਕ।
ਨਹੀਂ ਭਾਜੀ ਆਹ ਦੇਖ ਲਓ ਟੁੱਟ ਗਿਆ ਭਾਜੀ ਆਹ ਦੇ
ਬਾਈ ਯਾਰ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਸਾਨੂੰ
ਮੈਨੂੰ ਭਾਜੀ
ਨਹੀਂ ਭਾਜੀ, ਉਹ ਕਾਫੀ
ਘਰ ਚਲਾਉਂਦੇ ਨੂੰ,
ਪਤਾ
ਦੇਰ ਦਾ ਤੁਹਾਨੂੰ ਕਹਿ ਰਹੇ ਸੀਗੇ ਕਿ ਤੁਸੀਂ ਅਹ, ਜਿਹੜਾ ਤੁਹਾਡਾ ਜੋ ਵੀ ਚਲਾਨ ਬਣਦਾ, ਤੁਸੀਂ ਚਲਾਨ ਕਟਾ ਲਓ, ਫਿਰ
ਤੁਹਾਡੇ ਭਾਂ ਦੀ ਬੰਦੇ ਮਿਲਦੇ ਆ ਯਾਰ।
ਭਾਜੀ ਚਲਾਨ ਕਟਾ ਲਓ, ਮੈਂ ਦੱਸਦਾ ਤਾਂ ਪਿਆ, ਉਹੀ ਗੱਲ ਤਾਂ ਦੱਸਦਾ ਪਿਆ, ਮੈਨੂੰ
ਫਿਰ ਬਹਿਸ ਕਿਉਂ ਹੋ ਰਹੀ ਸੀ?
ਹੁਣ ਯਾਰ ਹੁਣ ਉਹ ਗੱਲ ਤੇ ਆ ਗਿਆ ਭਰਾ ਯਾਰ,
ਬਾਰੇ ਵੀ ਆਣ ਦੇਵੇ ਕੋਈ ਭਾਜੀ। ਲੈ ਦੱਸੋ ਭਾਜੀ।
ਨਹੀਂ, ਉਹ ਤਾਂ ਕਹਿ ਰਹੇ ਹੋ, ਕਹਿੰਦੇ ਚੁੱਪ ਕਰਕੇ ਤੁਸੀਂ ਚਲਾਨ ਕਟਾਓ ਆਪਣਾ, ਚਲਾਨ ਕਟਾ ਕੇ ਚਲੇ ਜਾਓ
ਐਡਾ ਕੋਈ ਕਮਲਾ ਨਹੀਂ ਹੁੰਦਾ ਹੈਗਾ ਵੀ ਤੂੰ ਇਹਨਾਂ ਨੂੰ ਮੂਹਰੋਂ ਚੀਜ਼ ਦੇ
ਚਲੋ ਛੱਡੋ ਭਾਜੀ।
ਇੱਥੋਂ।
ਆ ਮੌਕੇ ਤੇ ਜੁਰਮਾਨਾ ਭੁਗਤੋਗੇ ਤੁਸੀਂ, ਮੌਕੇ ਦੇ ਮੌਕੇ ਦੇ
ਹਾਂ, ਇਹਨੂੰ ਵੀ ਜੇਲ੍ਹ ਚ ਲੈ ਕੇ ਜਾਣੇ ਆ।
ਮੌਕੇ ਤੇ ਕੀ ਹੁੰਦਾ, ਕਿੰਨਾ ਬਣਦਾ ਚਲਾਨ ਭਾਜੀ?
ਗੂਗਲ ਆ ਪੰਜ ਹਜ਼ਾਰ ਰੁਪਇਆ ਬਣਦਾ ਕੱਲੇ ਮੋਬਾਈਲ ਯੂਜ ਦਾ, ਮੋਬਾਈਲ ਯੂਜ ਦਾ ਬਣਦਾ।
ਪੰਜ ਹਜ਼ਾਰ ਰੁਪਏ ਇਹ ਤਾਂ
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਾ, ਮੋਬਾਈਲ ਯੂਜ ਦਾ ਬਣਦਾ।
ਬਾਈ ਮੇਰੀ ਗੱਲ ਸੁਣ, ਉਹ ਤਾਂ ਜਿਹਦੇ ਕੋਲ ਲਿਖਿਆ ਹੋਇਆ।
ਇੱਧਰ ਹੁਣ ਮੈਂ ਤੈਨੂੰ ਦੱਸਦਾ, ਇੱਕ ਮੋਬਾਈਲ ਯੂਜ, ਹੁਣ ਤੁਹਾਨੂੰ ਮੈਂ ਦੱਸਦਾ, ਇਹ ਮੋਬਾਈਲ ਯੂਜ ਦਾ ਹੋ ਗਿਆ। ਇੱਕ ਮਿੰਟ ਠਹਿਰੋ, ਹੁਣ ਤੁਹਾਨੂੰ ਮੈਂ ਦੱਸਦਾ। ਆਹ ਦੇਖੋ, ਤੁਹਾਡਾ ਪੋਲੂਸ਼ਨ ਵੀ ਘੱਟ ਆ, ਠੀਕ ਆ?
ਨਹੀਂ ਨਹੀਂ, ਆਪਣਾ ਹੀ ਹੈ ਮੁੰਡਾ।
ਆਹ ਦੇਖ, ਤੁਹਾਡਾ ਪੋਲੂਸ਼ਨ ਪੋਲੂਸ਼ਨ ਅਠਾਰਾਂ ਜਨਵਰੀ ਵੀਹ ਸੌ ਚੌਵੀ ਦਾ ਖਤਮ ਆ, ਠੀਕ ਹੈ ਜੀ। ਹੁਣ ਇਹਦਾ ਵੀ ਕੱਟਾ ਨਾਲ ਚਲਾਣਾ, ਇਹਦਾ ਵੀ ਕੱਟਾ ਨਾਲ ਚਲਾਣਾ। ਤੁਸੀਂ ਉਹੀ ਗੱਲ ਫੇਰ ਤੁਮ
ਸਰ ਕੀ ਗੱਲ ਹੋਈ ਦੁਬਾਰਾ ਤੁਹਾਡੇ ਨਾਲ ਹੁਣ ਜਿਹੜੀ ਬਹਿਸ ਹੋ ਰਹੀ ਸੀਗੀ ਇਹਨਾਂ ਦੀ?
ਉਹ ਯਾਰ ਉਦਾਂ ਹੀ ਬਿਨਾਂ ਕੋਈ ਨਹੀਂ ਮਿਲਿਆ, ਆਪ ਅੰਦਰ ਗਿਆ ਮੇਰੇ ਕੋਲ। ਅਸੀਂ ਤਾਂ ਇਹਦੀ ਐਕਟਿਵਾ ਫੜੀ ਆ, ਮਗਰ ਹੀ ਉਹ ਮੋਟਰਸਾਈਕਲ ਵਾਲਾ ਮੁੰਡਾ ਫੜਿਆ ਸੀ, ਠੀਕ ਹੈ ਨਾ? ਇਹਨੂੰ ਮੈਂ ਕਿਹਾ ਉਹ ਨੱਠ ਕੇ ਫੜ, ਉਹਦੀ ਨੰਬਰ ਪਲੇਟ ਨਹੀਂ ਮਗਰ ਲੱਗੀ। ਉਹ ਇਹ ਡਰਾਮੇ ਕਰਨ ਲੱਗ ਪਿਆ ਉਹਨੇ ਜਨੂੰ।
ਹੁਣ ਵੀ ਕਾਫੀ ਦੇਰ ਦੇ ਇੱਥੇ ਖੜੇ, ਕਹਿ ਰਹੇ ਕਿ ਮੈਨੂੰ ਗਲਤ ਸ਼ਬਦਾਵਲੀ ਬੋਲੀ ਹੈ।
ਹਾਂ,
ਗਲਤ ਸ਼ਬਦਾਵਲੀ ਬਾਈ ਕੌਣ ਹੁੰਦਾ ਜਿਹੜਾ ਪਹਿਲਾਂ ਮੂੰਹ ਤੋਂ ਬੋਲੂਗਾ ਫੇਰ ਹੀ ਹੈ ਯਾਰ।
ਉਹ ਉਹੀ ਕਹਿ ਉਹੀ ਕਹਿ ਰਹੇ ਆ ਕਿ ਕਾਫੀ ਦੇਰ ਦੇ ਇੱਥੇ ਖੜੇ ਹੋਏ ਆ।
ਅਸੀਂ ਵੀ ਤੁਹਾਡੇ ਮਾਰੇ ਖੜੇ ਆਂਗੇ ਸਾਰੇ। ਰੁਪਈਏ ਇਹਨਾਂ ਦੇ ਪੰਜ ਸੌ ਤੇ ਭੁੱਖੇ ਆਂਗੇ, ਲੱਖ ਲੱਖ ਰੁਪਈਆ ਤਨਖਾਹ ਹੈਗੀ ਅਗਲੇ।
ਪੰਜਾਬ ਹੈਡਲਾਈਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਆ ਜੀ। ਮੈਂ ਹਾਂ ਗੁਰਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਸੋ ਗੱਲਬਾਤ ਕਰ ਲੈਂਦੇ ਆ ਜਿਹੜਾ ਕਿ ਕੀ ਮਾਮਲਾ ਹੈ। ਯਾਰ ਇੱਕ ਮਿੰਟ ਭਾਜੀ, ਇੱਕ ਮਿੰਟ
ਹਾਂਜੀ ਭਾਜੀ, ਹਾਂਜੀ, ਇੱਕ ਮਿੰਟ ਭਾਜੀ। ਭਾਜੀ ਕੁਛ ਨਹੀਂ, ਮੈਂ ਆਪਣੀ ਸਿਸਟਰ ਨੂੰ ਛੱਡ ਕੇ ਆ ਰਿਹਾ ਸੀ ਜੋਬ ਤੋਂ, ਠੀਕ ਹੈ? ਆਪਣੀ ਸਿਸਟਰ ਨੂੰ ਛੱਡ ਕੇ ਜੋਬ ਤੋਂ ਆ ਰਿਹਾ ਮੈਂ, ਮੇਰਾ ਫੋਨ ਡੇ ਪਿਆ, ਉੱਥੇ ਟ੍ਰੈਫਿਕ ਜ਼ਿਆਦਾ ਸੀ। ਮੈਂ ਫੋਨ ਇੱਦਾਂ ਚੱਕਿਆ, ਪਿੱਛੇ ਟ੍ਰੈਫਿਕ, ਮੈਂ ਫੋਨ ਚੱਕ ਕੇ, ਠੀਕ ਹੈ ਜੀ, ਮੈਂ ਫੋਨ ਚੱਕ ਕੇ ਮੈਂ ਇੱਦਾਂ ਮੈਂ ਚੱਕ ਕੇ ਮੈਂ ਇੱਦਾਂ ਫੜ ਲਿਆ, ਠੀਕ ਹੈ।
ਇੱਕ ਮਿੰਟ, ਇੱਕ ਮਿੰਟ, ਚੁੱਪ ਚੁੱਪ।
ਮੈਂ ਐਕਟਿਵਾ 'ਤੇ ਆ ਰਿਹਾ ਹਾਂ ਤਾਂ ਮੈਂ ਇੱਦਾਂ ਫੋਨ ਦੇਖਿਆ, ਮੈਂ ਸਿਰਫ ਇੱਦਾਂ ਦੇਖਿਆ, ਮੈਂ ਇੱਦਾਂ ਜੇਬ 'ਚ ਪਾ ਲਿਆ ਇੱਦਾਂ ਕਰਕੇ, ਤਾਂ ਇਹਨਾਂ ਨੇ ਮੈਨੂੰ ਉਸੇ ਵੇਲੇ ਰੋਕ ਲਿਆ। ਮੈਂ ਜੇਬ 'ਚ ਪਾਉਣ ਦੀ ਵੀ ਨਹੀਂ ਨੌਬਤ ਦਿੱਤੀ, ਇੱਦਾਂ ਰੋਕ ਲਿਆ, ਕਹਿੰਦੇ ਤੂੰ ਫੋਨ ਯੂਜ਼ ਕਰਦਾ। ਮੈਂ ਮੈਂ ਭੱਜਿਆ ਨਹੀਂ, ਮੈਂ
ਸਰ ਜਦੋਂ ਤੁਹਾਨੂੰ ਰੋਕਿਆ ਗਿਆ ਤੁਸੀਂ ਬਾਈਕ ਚਲਾ ਰਹੇ ਸੀ, ਫੋਨ ਹੱਥ 'ਚ ਫੜਿਆ ਹੋਇਆ ਸੀ?
ਮੈਂ ਬਾਈਕ ਚਲਾ ਰਿਹਾ ਸੀ, ਇੱਦਾਂ ਫੋਨ ਮੈਂ ਹੱਥ 'ਚ ਫੜ ਕੇ ਜੇਬ 'ਚ ਪਾ ਰਿਹਾ, ਮੇਰਾ ਫੋਨ ਡਿੱਗ ਪਿਆ ਸੀ, ਠੀਕ ਆ। ਫੋਨ ਜੇਬ 'ਚੋਂ ਡਿੱਗ ਕੇ ਡਿੱਗ ਪਿਆ, ਮੈਂ ਇੱਦਾਂ ਫੋਨ ਚੱਕ ਕੇ ਮੈਂ ਜੇਬ 'ਚ ਪਾਉਣ ਲੱਗਾ ਸੀ, ਇਹਨਾਂ ਨੇ ਮੈਨੂੰ ਰੋਕ ਲਿਆ, ਮੈਂ ਰੋਕ ਗਿਆ ਆਰਾਮ ਨਾਲ। ਤਾਂ ਕਹਿੰਦੇ ਵੀ ਤੁਸੀਂ ਫੋਨ ਚਲਾ ਰਹੇ। ਮੈਂ ਕਿਹਾ ਸਰ ਮੈਂ ਫੋਨ ਨਹੀਂ ਚਲਾ ਰਿਹਾ ਸੀ, ਮੈਂ ਕਿਹਾ ਮੇਰਾ ਚਲਾਨ ਨਾ ਕਰਿਓ।
ਕੀ ਕੱਲ ਕਿਹੜੇ ਵਹੀਕਲ ਤੇ ਸੀ?
ਆਹ ਵਹੀਕਲ ਮੈਂ ਐਕਟਿਵਾ 'ਤੇ ਆ ਸਰ।
ਅੱਛਾ, ਐਕਟਿਵਾ ਤੇ ਹੋ। ਤੁਹਾਡੀ ਐਕਟਿਵਾ ਦੇ ਡਾਕੂਮੈਂਟ ਪੂਰੇ ਨੇ?
ਪੂਰੇ ਡਾਕੂਮੈਂਟ ਸਾਰੇ ਪੂਰੇ ਜੀ, ਮੇਰਾ ਲਾਇਸੈਂਸ ਵੀ ਹੈਗਾ ਜੀ, ਸਾਰਾ ਕੁਝ ਪੂਰਾ ਹੈ।
ਤੁਹਾਡਾ ਲਾਇਸੈਂਸ ਹੈ? ਹੁਣ ਕੀ ਮਾਮਲਾ ਕੀ ਹੈ?
ਠੀਕ ਹੈ, ਮੈਨੂੰ ਕੁਛ ਨਹੀਂ ਸਰ ਕਹਿੰਦੇ ਲਾਇਸੈਂਸ ਆਪਣਾ ਚਲਾਨ ਕਟਾ, ਠੀਕ ਹੈ। ਤਾਂ ਤਾਂ ਕਹਿੰਦੇ ਕੁਛ ਨਹੀਂ, ਕਹਿੰਦੇ ਚਲਾਨ ਕੱਟਣਾ ਤੇਰਾ ਪੰਜ ਹਜ਼ਾਰ ਦਾ ਚਲਾਨ।
ਪੈਸੇ ਪੂਸੇ ਦਾ ਦੱਸ ਰਹੇ ਕੀ?
ਮੈਂ ਕਾਹਦਾ? ਕਹਿੰਦੇ ਫੋਨ ਚਲਾ ਰਿਹਾ ਸੀ। ਮੈਂ ਕਿਹਾ ਫੋਨ ਤਾਂ ਚਲਾ ਰਿਹਾ, ਸਿਰਫ ਮੈਂ ਹੱਥ 'ਚ ਫੜਿਆ, ਮੈਂ ਜੇਬ 'ਚ ਪਾਉਣ ਲੱਗਾ ਸੀ, ਠੀਕ ਹੈ। ਤਾਂ ਮੈਨੂੰ ਇਹਨਾਂ ਨੇ ਇਹ ਗੱਲ ਕਹੀ, ਕਹਿੰਦੇ ਚਲਾਨ ਕਟਾ ਲਾ। ਮੈਂ ਕਿਹਾ ਸਰ ਚਲਾਨ ਨਾ ਕੱਟਿਓ, ਮੈਂ ਵੀ ਇੱਥੇ ਲੇਬਰ ਹੀ ਕਰਦਾ, ਮੈਂ ਵੀ ਕੰਮ ਕਰਨ ਆਇਆ।
ਠੀਕ ਹੈ, ਡਿਊਟੀ ਆ। ਮੈਂ ਇਹਨਾਂ ਨੂੰ ਸਰ ਮਿਹਨਤਾਂ ਕਰੀ ਜਾ ਰਿਹਾ ਆ, ਇਹ ਅੱਗੇ ਮੈਨੂੰ ਕਹਿ ਰਹੇ ਤੂੰ ਸਾਈਡ ਤੇ ਹੋ ਕੇ ਖੜ੍ਹ ਜਾ, ਤੈਨੂੰ ਕੋਈ ਨਹੀਂ ਬਾਅਦ 'ਚ ਦੇਖਦੇ। ਮੈਂ ਕੰਮ ਲੱਭਦਾ ਪਿਆ, ਮੁੰਡਾ ਮੈਨੂੰ ਕੰਮ ਲਵਾ ਰਿਹਾ, ਮੈਂ ਕੰਮ ਤੇ ਜਾਣਾ ਹੈ। ਇਹ ਮੈਨੂੰ ਅੱਗੇ ਕਹੀ ਜਾ ਰਹੇ ਰੁਕ ਜਾ, ਰੁਕ ਜਾ।
ਕੀ ਨਾਮ ਕੀ ਤੁਹਾਡਾ?
ਜਗਤਾਰ ਸਿੰਘ ਨਾਮ ਆ ਜੀ, ਗੜ੍ਹਸ਼ੰਕਰ ਤੋਂ ਰਹਿਣੇ ਵਾਲਾ ਭਾਜੀ ਮੈਂ।
ਕਿੱਥੋਂ ਦੇ ਰਹਿਣ?
ਸਰ, ਤੁਸੀਂ ਸਿਸਟਰ ਨੂੰ ਕਿੱਥੇ ਛੱਡਣ ਜਾ
ਸਾਡੇ ਨਾਲ ਮੌਜੂਦ ਨੇ ਅ, ਜਗਦੀਸ਼ ਨਾਮ, ਸੁਖਦੇਵ ਸਿੰਘ ਏਐਸਆਈ, ਜਿਹੜੇ ਕਿ ਟ੍ਰੈਫਿਕ ਤੋਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਕਿ ਆਖਿਰ ਇਹ ਜਿਹੜਾ ਅ, ਕੀ ਮਾਮਲਾ ਹੈ ਚਲਾਨ ਨੂੰ ਲੈ ਕੇ ਜਿਹੜਾ ਕਿ ਅ, ਤੋਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਇਹ ਜਿਹੜੀ ਐਕਟਿਵਾ ਵਾ, ਇਸੇ ਐਕਟਿਵਾ ਦੇ ਉੱਤੇ ਜਿਹੜਾ ਕਿ ਉਹ ਸਰਦਾਰ ਲੜਕਾ ਅ, ਐਕਟਿਵਾ ਦੇ ਉੱਪਰ ਆ ਰਿਹਾ ਸੀ ਤੇ ਉਹਦਾ ਉਹਦਾ ਖੁਦ ਇਹ ਗੱਲ ਮੰਨਣੀ ਹੈ ਕਿ ਮੇਰਾ ਮੋਬਾਈਲ ਡਿੱਗ ਗਿਆ ਸੀ।
ਸੁਖਦੇਵ ਸਿੰਘ।
ਮੋਬਾਈਲ ਦੇ ਵਿੱਚ ਜਿਹੜਾ ਕਿ ਅ, ਡਿੱਗਣ ਤੋਂ ਬਾਅਦ ਉਹਨੇ ਆਪਣਾ ਮੋਬਾਈਲ ਚੱਕਿਆ ਤੇ ਮੋਬਾਈਲ ਚੱਕਣ ਤੋਂ ਬਾਅਦ ਜੇਬ 'ਚ ਪਾਉਂਦੇ ਹੋਏ ਅ, ਅ, ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨੂੰ ਰੋਕਿਆ ਗਿਆ ਨਾਕੇ ਦੇ ਉੱਤੇ ਜੋਤੀ ਚੌਂਕ ਦੇ ਵਿੱਚ। ਤੇ ਗੱਲਬਾਤ ਕਰ ਲੈਂਦੇ ਨੇ, ਸਾਡੇ ਨਾਲ ਮੌਜੂਦ ਨੇ ਸੁਖਦੇਵ ਸਿੰਘ ਜੀ ਏਐਸਆਈ, ਉਹਨਾਂ ਨਾਲ ਗੱਲਬਾਤ ਕਰਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹੋਇਆ ਪੂਰਾ, ਕੀ ਮਾਮਲਾ?
ਇਹ ਸਾਹਮਣੇ ਤੋਂ ਨਾ ਫੋਨ ਹੱਥ ਦੇ ਵਿੱਚ ਫੜੀ ਆਉਂਦਾ ਸੀਗਾ ਸਾਹਮਣੇ, ਉਹ ਇਹ ਬਿਲਕੁਲ ਸਾਹਮਣੇ। ਉਹ ਇਹ ਕਹਿੰਦਾ ਡਿੱਗਿਆ ਡਿੱਗਿਆ ਡੁੱਗਿਆ ਕੋਈ ਨਹੀਂ, ਜੇ ਡਿੱਗਿਆ ਸੀ ਤੇ ਇਹਨੇ ਰੋਕ ਕੇ ਜੇਬ ਜੇਬ 'ਚ ਪਾ ਸਕਦੇ ਨਾ। ਉੱਥੋਂ ਫੋਨ ਫੜਿਆ ਇਹਨਾਂ ਹੱਥ ਦੇ ਵਿੱਚ, ਆਪਣੇ ਕ- ਮੂੰਹ ਨੂੰ ਕੰਨ ਨੂੰ ਲਾਉਣ ਡਿਆ ਸੀ ਇਹ। ਜਦੋਂ ਇਹਨੇ ਸਾਨੂੰ ਦੇਖਿਆ ਤੇ ਇਹਨੇ ਥੱਲੇ ਜੇਬ 'ਚ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ, ਜੇਬ 'ਚ ਪਾਇਆ ਨਹੀਂ ਗਿਆ ਇਹਦੇ ਕੋਲੋਂ। ਫਿਰ ਜਾਨੂੰ ਇਹਨਾਂ ਨੇ ਸੰਜੀਵ ਕੁਮਾਰ ਨੇ ਇਹਨੂੰ ਰੋਕ ਲਿਆ, ਜਾਨੂੰ ਇਹਦੇ ਮਗਰ ਹੀ ਆ ਮੋਟਰਸਾਈਕਲ ਆਉਂਦਾ ਸੀ। ਮੈਂ ਇਹਨੂੰ ਦੱਸਿਆ, ਮੈਂ ਕਿਹਾ ਇਸ- ਇਹਨੂੰ ਐਕਟਿਵਾ ਨੂੰ ਛੱਡ ਦੇ, ਤੁਸੀਂ ਉਹ ਮੋਟਰਸਾਈਕਲ ਫੜੋ, ਉਹਦਾ ਨੰਬਰ ਮਗਰ ਹੈ ਨਹੀਂਗਾ। ਇਹ ਉਹ ਮੋਟਰਸਾਈਕਲ ਪਾਉਣ ਲੱਗ ਪਿਆ, ਇਹ ਲੱਗ ਪਿਆ ਤਾਲੇ ਕਰਨ। ਮੈਂ ਜੀ ਮੈਂ ਕੰਮ ਲੱਭਦਾ ਫਲਾ, ਮੈਂ ਕਿਹਾ ਤੁਹਾਡਾ ਚਲਾਨ ਹੋਣਾ ਆ, ਮੋਬਾਈਲ ਯੂਜ ਦਾ ਹੋਣਾ ਆ।
ਸਰ, ਤੁਸੀਂ ਡਾਕੂਮੈਂਟ ਚੈੱਕ ਕਰ ਲਿੱਤੇ ਗੱਡੀ?
ਡਾਕੂਮੈਂਟ ਇਹਨਾਂ ਨੇ ਆਰਸੀ ਦਿੱਤੀ ਹਜੇ ਤੱਕ ਮੈਨੂੰ। ਆਰਸੀ ਵੀ ਜਿਹੜੀ ਇਹਨਾਂ ਦੇ ਆਪਣੇ ਨਾਂ ਤੇ ਨਹੀਂਗੀ, ਕੋਈ ਜਗਜੀਤ ਸਿੰਘ ਦੇ ਨਾਂ ਤੇ ਆ ਇਹ।
ਠੀਕ ਹੈ ਸਰ, ਹੁਣ ਅਗਲੀ ਕਾਰਵਾਈ ਕੀ ਕਰਨ?
ਅਗਲਾ ਚਲਾਨ ਮੋ- ਮੋਬਾਈਲ ਯੂਜ ਦਾ ਚਲਾਨ ਕਰ ਦੇਣਾ ਦਾ ਬਸ ਜੀ। ਤਾਂ ਚਲਾਨ ਮੈਨੂੰ ਲਾਇਸੈਂਸ ਲਾਇਸੈਂਸ ਆਪਣਾ ਦੇਣ, ਨਹੀਂ ਤਾਂ ਲਾਇਸੈਂਸ ਦਾ ਵੀ ਚਲਾਨ ਹੋਊਗਾ। ਜੇ ਲਿਆ ਲਾਇਸੈਂਸ ਦਿਓ ਆਪਣਾ।